ਜ਼ਿਲ੍ਹਾ TarnTaran ਦੇ ਮੂਸੇ ਕਲਾਂ ਵਿੱਚ ਸਰਪੰਚਣੀ ਬਣੀ ਬਲਜੀਤ ਕੌਰ, ਪੰਚਾਇਤ ਨੂੰ ਮਿਲਿਆ ਬਹੁਮਤ, ਛੇ ਮੈਂਬਰ ਵੀ ਜਿੱਤੇ। ਪੰਜਾਬ ਰਾਜ ਚੋਣ ਕਮਿਸ਼ਨ ਦੇ ਆਦੇਸ਼ਾਂ ਤੇ ਜ਼ਿਲ੍ਹਾ ਪ੍ਰਸ਼ਾਸਨ ਅਤੇ ਪੁਲਿਸ ਪ੍ਰਸ਼ਾਸਨ ਵੱਲੋਂ ਸਖਤ ਸੁਰੱਖਿਆ ਪ੍ਰਬੰਧਾਂ ਹੇਠ ਪਿੰਡ ਮੂਸੇ ਕਲਾ ਪੰਚਾਇਤ ਦੀ ਚੋਣ ਪ੍ਰਕਿਰਿਆ ਮੁਕੰਮਲ ਹੋਣ ਤੋਂ ਬਾਅਦ ਸੱਤਾਧਾਰੀ ਪਾਰਟੀ ਨਾਲ ਸੰਬੰਧਿਤ ਬਲਜੀਤ ਕੌਰ ਪਤਨੀ ਗੁਰਸੇਵਕ ਸਿੰਘ, ਜਿਨ੍ਹਾਂ ਵੱਲੋਂ ਸ਼ਾਨਦਾਰ ਜਿੱਤ ਦਰਜ ਕਰਦਿਆਂ ਸਰਪੰਚੀ ਦੀ ਚੋਣ ਵਿੱਚ ਜਿੱਤ ਦਰਜ ਕਰ ਸਰਪੰਚੀ ਹਾਸਲ ਕਰ ਲਈ। ਇਸ ਦੇ ਨਾਲ ਹੀ ਪੰਚਾਇਤ ਨੂੰ ਪੂਰਨ ਬਹੁਮਤ ਵੀ ਮਿਲ ਗਿਆ ਅਤੇ ਪੰਚਾਇਤ ਮੈਂਬਰੀ ਲਈ ਸੱਤ ਵਿੱਚੋਂ ਛੇ ਉਮੀਦਵਾਰ ਵੀ ਸਰਪੰਚੀ ਧੜੇ ਦੇ ਹੀ ਜਿੱਤੇ ਹਨ, ਜਿਨ੍ਹਾਂ ਵਿੱਚ ਨਿਸ਼ਾਨ ਸਿੰਘ, ਗੁਰਸੇਵਕ ਸਿੰਘ, ਚਰਨਜੀਤ ਸਿੰਘ, ਕੁਲਦੀਪ ਕੌਰ, ਬਲਜਿੰਦਰ ਕੌਰ ਅਤੇ ਗੁਰਮੀਤ ਕੌਰ ਨੇ ਪੰਚਾਇਤ ਮੈਂਬਰ ਦੀ ਚੋਣ ਵਿੱਚ ਜਿੱਤ ਦਰਜ ਕੀਤੀ ਹੈ। ਇਸ ਮੌਕੇ ਹਰਪ੍ਰੀਤ ਸਿੰਘ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਬਲਜੀਤ ਕੌਰ ਪਿੰਡ ਦੇ ਸਰਪੰਚ ਚੁਣੇ ਗਏ ਹਨ, ਜਿਨ੍ਹਾਂ ਵੱਲੋਂ ਪਿੰਡ ਦਾ ਵਿਕਾਸ ਬਿਨਾਂ ਭੇਦਭਾਵ ਕਰਵਾਇਆ ਜਾਵੇਗਾ। ਉਹਨਾਂ ਕਿਹਾ ਕਿ ਪਿੰਡ ਵਾਸੀ ਬੇਝਿਜਕ ਆਪਣੀਆਂ ਮੁਸ਼ਕਲਾਂ ਲਈ ਜਾਂ ਸਰਕਾਰ ਵੱਲੋਂ ਦਿੱਤੀਆਂ ਜਾਂਦੀਆਂ ਸਹੂਲਤਾਂ ਲਈ ਉਹਨਾਂ ਕੋਲ ਆ ਸਕਦੇ ਹਨ, ਉਹਨਾਂ ਸਾਰੇ ਕੰਮ ਪਹਿਲ ਦੇ ਆਧਾਰ ਤੇ ਹੋਣਗੇ। ਇਸ ਮੌਕੇ ਦੇਖੋ DALL ਟੀਵੀ ਦੀ ਇੱਕ ਵਿਸ਼ੇਸ਼ ਰਿਪੋਰਟ।
ਖਵਾਈ ਜਾਓ। ਬਸ ਠੀਕ।
ਸੋ ਨਿਹਾਲ।
ਜੀ, ਕੀ ਆਪਣੇ ਨਾਂ ਤੇ ਕੀ ਕਹਿਣਾ ਚਾਹੁੰਦੇ, ਜਿਹੜੀ ਕੱਲ੍ਹ ਚੋਣ ਹੋਈ ਹੈ ਪਿੰਡ ਮੂਸੇ ਦੇ ਵਿੱਚ, ਕਿੰਨੇ ਸਰਪੰਚ ਮਿਲੇ, ਕਿੰਨੇ ਪੰਚਾਇਤ ਮੈਂਬਰ ਬਣੇ?
ਹਾਂਜੀ, ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹਰਪ੍ਰੀਤ ਸਿੰਘ ਆ, ਉਸ ਪਿੰਡ ਤੋਂ। ਕੱਲ ਜਿਹੜੇ ਸਰਪੰਚ ਦੇ ਸਾਡੇ ਉਮੀਦਵਾਰ ਸੀਗੇ ਬਲਜੀਤ ਕੌਰ ਜੀ, ਵਾਈਫ ਆਫ ਗੁਰਸੇਵਕ ਸਿੰਘ, ਠੀਕ ਹੈ ਜੀ, ਇਹਨਾਂ ਨੇ ਕੱਲ ਬਹੁਤ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕੀਤੀ ਹੈ ਜੀ। ਤੇ ਮੈਂ ਮੂਸੇ ਕਲਾ ਦੇ ਵਾਸੀਆਂ ਦਾ, ਸਾਰੇ ਵੋਟਰਾਂ ਦਾ, ਸਪੋਰਟਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਾਨੂੰ ਇੰਨਾ ਵੱਡਾ ਮਾਣ ਬਖਸ਼ਿਆ ਤੇ ਹੁਣ ਤਨਦੇਹੀ ਨਾਲ ਇਹ ਜਿਹੜੀ ਆ ਸੇਵਾ ਕਰਾਂਗੇ। ਬਾਕੀ ਵਿਕਾਸ ਵੱਲੋਂ ਕੋਈ ਵੀ ਕਸਰ ਨਹੀਂ ਛੱਡਾਂਗੇ। ਜੋ ਵੀ ਪਿੰਡ ਦੇ ਵਿਕਾਸ ਰਹਿੰਦੇ ਆ, ਜਿਹੜੇ ਪੈਂਡਿੰਗ ਆ, ਉਹ ਸਾਰੇ ਕੰਮ ਪਹਿਲ ਦੇ ਆਧਾਰ ਤੇ ਹੋਣਗੇ। ਬਾਕੀ ਕੋਈ ਵੀ ਸਾਡੇ ਕੋਲ ਜਿਹਦਾ ਵੀ ਕੋਈ ਕੰਮ ਆ, ਕੋਈ ਕਿਸੇ ਦਾ ਕੋਈ ਆਟਾ ਦਾਲ ਦਾ ਵਾ, ਹੋਰ ਕੋ ਕੋਠਿਆਂ ਦਾ ਵਾ, ਜਿਹੜਾ ਵੀ ਕੋਈ ਕੰਮ ਕਰਾਉਣ ਵਾਲਾ ਵਾ, ਉਹ ਸਾਡੇ ਕੋਲ ਬੇਝਿਜਕ ਹੋ ਕੇ ਸਾਡੇ ਨਾਲ। ਹੁਣ ਸਮਝ ਲਓ ਕਿ ਸਾਰਿਆਂ ਦੇ ਸਾਂਝੇ ਸਰਪੰਚ ਆ ਇਹ, ਕੋਈ ਪਾਰਟੀ ਬਾਜੀ ਦੇ ਨਾਲ ਕੋਈ ਇਹਨਾਂ ਦਾ ਮਤਲਬ ਨਹੀਂ ਰਹੂਗਾ।
ਕਿੰਨੇ ਪੰਚਾਇਤ ਮੈਂਬਰਾਂ ਨਾਲ ਚੁਣੇ?
ਹਾਂਜੀ, ਸੱਤਾਂ ਦੇ ਵਿੱਚੋਂ ਛੇ ਪੰਚਾਇਤ ਮੈਂਬਰ ਬਣੇ ਜੀ ਸਾਡੇ।
ਪੂਰਨ ਬਹੁਮਤ ਮਿਲ ਗਿਆ ਪੰਚਾਇਤ?
ਹਾਂਜੀ ਹਾਂਜੀ, ਬਹੁਤ ਵਧੀਆ।
ਤੇ ਕੀ ਅਹ, ਸਰਕਾਰ ਦਾ ਕੀ ਧੰਨਵਾਦ ਕਰਨਾ ਚਾਹੋਗੇ ਜਾਂ ਕੀ ਇਹ ਮੰਗ ਕਰਦੇ ਜੀ ਪਿੰਡ ਦੇ ਵਿਕਾਸ ਵਾਸਤੇ?
ਸਰਕਾਰ ਨੂੰ ਇਹੋ ਮੰਗ ਕਰਦੇ ਕਿ ਸਰਕਾਰ ਸਾਨੂੰ ਵੱਧ ਤੋਂ ਵੱਧ ਗ੍ਰਾਂਟਾਂ ਦੇਵੇ ਜੀ, ਅਸੀਂ ਪਿੰਡ ਦਾ ਵਿਕਾਸ ਕਰ ਸਕੀਏ ਜੀ।